ਜ਼ਿਲ੍ਹਾ ਫਰੀਦਕੋਟ ਦੇ ਨਵ ਨਿਯੁਕਤ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੇ ਦਿਸ਼ਾ ਨਿਰਦੇਸ਼ਾਂ ਹੇਠ DSP ਅਤੇ SHO ਥਾਣਾ ਸਿਟੀ ਕੋਟਕਪੂਰਾ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਸ ਵਿੱਚ 55 ਦਰਖਾਸਤਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ। ਸ੍ਰੀ ਜਤਿੰਦਰ ਸਿੰਘ DSP ਕੋਟਕਪੂਰਾ, ਸਰਦਾਰ ਸ਼ਮਸ਼ੇਰ ਸਿੰਘ ਸ਼ੇਰਗਿੱਲ DSP ਫਰੀਦਕੋਟ ਅਤੇ SHO ਥਾਣਾ ਸਿਟੀ ਸ੍ਰੀ ਮਨੋਜ ਕੁਮਾਰ ਨੇ ਇਸ ਕੈਂਪ ਦੀ ਅਗਵਾਈ ਕੀਤੀ, ਜਿਸ ਦੀ ਲੋਕਾਂ ਨੇ ਖੂਬ ਪ੍ਰਸ਼ੰਸਾ ਵੀ ਕੀਤੀ। ਉਹਨਾਂ ਕਿਹਾ ਕਿ ਹੁਣ ਸਾਨੂੰ ਕਚਹਿਰੀਆਂ ਵਿੱਚ ਤਰੀਕਾਂ ਨਹੀਂ ਭੁਗਤਣੀਆਂ ਪੈਣੀਆਂ, ਫੈਸਲੇ ਥਾਣੇ ਵਿੱਚ ਹੀ ਹੋ ਜਾਇਆ ਕਰਨਗੇ। ਅੱਜ 55 ਦਰਖਾਸਤਾਂ ਦੇ ਨਿਬੇੜੇ ਕੀਤੇ, ਮਤਲਬ 110 ਲੋਕਾਂ ਦੇ ਪਰਿਵਾਰਾਂ ਨੂੰ ਚੈਨ ਦੀ ਨੀਂਦ ਤੇ ਸੁੱਖ ਦਾ ਸਾਹ ਪ੍ਰਾਪਤ ਹੋਇਆ। ਇਸ ਮੌਕੇ ਜਤਿੰਦਰ ਸਿੰਘ DSP ਕੋਟਕਪੂਰਾ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਦੇ ਅਨੁਸਾਰ ਇਸ ਕੈਂਪ ਦਾ ਆਯੋਜਨ ਕੀਤਾ ਗਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਫ਼ਤਾਵਾਰੀ ਜਾਂ ਮਹੀਨਾਵਾਰੀ ਜ਼ਰੂਰਤ ਅਨੁਸਾਰ ਅਜਿਹੇ ਕੈਂਪਾਂ ਦਾ ਆਯੋਜਨ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਲੋਕ ਇਸ ਕੈਂਪ ਵਿੱਚ ਖੁੱਲ੍ਹ ਕੇ ਆਪਣੀਆਂ ਸ਼ਿਕਾਇਤਾਂ ਅਤੇ ਹੋਰ ਸਮੱਸਿਆਵਾਂ ਦੱਸ ਰਹੇ ਨੇ, ਜਿਨ੍ਹਾਂ ਨੂੰ ਬਹੁਤ ਹੀ ਧਿਆਨ ਨਾਲ ਸੁਣਿਆ ਜਾ ਰਿਹਾ ਹੈ ਅਤੇ ਉਹਨਾਂ ਦਾ ਨਿਪਟਾਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਕਈ ਸ਼ਿਕਾਇਤਾਂ ਨਾਲ ਸੰਬੰਧਿਤ ਦੋਵੇਂ ਪਾਰਟੀਆਂ ਨੂੰ ਬੁਲਾ ਕੇ ਉਹਨਾਂ ਨੂੰ ਸੁਣਿਆ ਗਿਆ ਤੇ ਉਹਨਾਂ ਦਾ ਹੱਲ ਵੀ ਕੀਤਾ ਗਿਆ।
ਤੁਸੀਂ ਕੀ ਚਾਹੁੰਦੇ ਹੋ?
ਬਸ ਇਹ ਜਾਣਾ ਚਾਹੀਦਾ ਜੀ ਉਹ ਤਾਂ ਬਸ।
ਬੇਦਖਲ ਕਰ ਦਿਓ ਉਹਨੂੰ।
ਬੇਦਖਲ ਕੀਤਾ ਗਿਆ ਜੀ। ਫਿਰ ਵੀ ਜਿਵੇਂ ਰਾਤ ਨੂੰ ਕੱਢਦਾ ਕੁੱਟਦਾ ਮਾਰਦਾ, ਰਾਤ ਨੂੰ ਨੀਂਦ ਆਣੀ।
ਪ੍ਰਾਪਰਟੀ ਤੁਸੀਂ ਆਪਦੇ ਨਾਂ ਤੇ ਕਿਉਂ ਨਹੀਂ ਕਰਾਈ? ਬਜ਼ੁਰਗਾਂ ਦੇ ਨਾਂ ਤੇ ਸੀ, ਉਸ ਤੋਂ ਬਾਅਦ ਤੁਹਾਡੇ ਨਾਂ ਤੇ ਹੋਣੀ
ਉਹਨੂੰ ਨਸ਼ਾ ਛਡਾਊ ਚ ਦਾਖਲ ਕਰਾ ਦਿਓ।
ਪਾਕਿਸਤਾਨ ਚ ਹੁੰਦਾ ਸੀ, ਉਹਨਾਂ ਦੇ ਚੱਲੀ ਜਾਂਦਾ ਸੀ ਭਰਾ।
ਨਹੀਂ, ਜੇ ਉਹਨੂੰ ਨਸ਼ਾ ਛਡਾਊ ਚ ਦਾਖਲ ਕਰਾ ਦਈਏ, ਤੁਸੀਂ ਹੈਲਪ ਕਰੋਗੇ ਨਾਲ ਫਿਰ? ਹੈ ਉਹਨੂੰ
ਕਰਦਾ ਨਾ ਪੱਕਾ?
ਹਾਂਜੀ ਹਾਂਜੀ।
ਇਹਦਾ ਲਿਖ ਲਓ।
ਇਹਨਾਂ ਨੂੰ
ਐਦਾਂ ਹੈ, ਉਦਾਂ ਵੀ ਨਸ਼ੇ ਲਈ ਵੀ ਤਾਂ ਤੁਹਾਡੇ ਨਾਲ ਦੁਆਲੇ ਹੁੰਦਾ ਹੀ ਆ, ਤੇ ਉੱਥੇ ਨਸ਼ਾ ਛਡਾਊ ਚ ਅਸੀਂ ਦਾਖਲ ਕਰਾ ਦਿੰਨੇ ਆ। ਉੱਥੇ ਜਿਹੜਾ ਉਹਦਾ ਕੋਈ ਹੋਊਗਾ, ਕਰ ਦਿਓ ਤੁਸੀਂ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਇਹ ਅੱਜ ਜਿਹੜਾ ਦਰਖਾਸਤਾਂ ਦੇ ਨਿਪਟਾਰੇ ਵਾਸਤੇ ਰਾਹਤ ਕੈਂਪ ਹੈ, ਪਬਲਿਕ ਦੀ ਸੁੱਖ ਸੁਵਿਧਾ ਲਈ ਲਾਇਆ ਗਿਆ, ਕਿਉਂਕਿ ਕਈ ਮੈਟਰ ਜਿਹੜੇ ਬਹੁਤ ਕਾਫੀ ਦੇਰ ਤੋਂ ਪੈਂਡਿੰਗ ਪਏ ਸੀਗੇ ਦਫ਼ਤਰਾਂ 'ਚ ਜਾਂ ਥਾਣੇ 'ਚ, ਤੇ ਕਈ ਵੀਆਈਪੀ ਡਿਊਟੀਆਂ ਜਾਂ ਹੋਰ ਡਿਊਟੀਆਂ ਹੋਣ ਕਾਰਨ ਕਰਕੇ ਨਿਪਟਾਰਾ ਨਹੀਂ ਹੋ ਪਾ ਰਿਹਾ ਸੀ। ਇਸ ਕਰਕੇ ਅੱਜ ਇਹਨਾਂ ਲਈ ਸਪੈਸ਼ਲ ਕੈਂਪ ਲਾਇਆ ਗਿਆ, ਜਿਸ ਦੌਰਾਨ ਸਾਰੀਆਂ ਪਾਰਟੀਆਂ ਨੂੰ ਬੁਲਾ ਕੇ ਇਹਨਾਂ ਦੇ ਜਿਹੜਾ ਵੀ ਦੁੱਖ ਤਕਲੀਫ ਆ ਸੁਣੀ ਜਾ ਰਹੀ ਹੈ ਤੇ ਉਹਦਾ ਨਿਪਟਾਰਾ ਮੌਕੇ ਤੇ ਹੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਲੋਕਾਂ ਦੀ ਜਿਹੜੀ ਹੈ ਬੇਵਜ੍ਹਾ ਦੀ ਖੱਜਲ ਖੁਆਰੀ, ਟਾਈਮ ਬਰਬਾਦੀ ਹੈ, ਉਹ ਬਚ ਸਕੇ।
ਕੀ ਇਸ ਤਰ੍ਹਾਂ ਦੇ ਫਿਊਚਰ ਦੇ ਵਿੱਚ ਜਾਂ ਅਗਲੇ ਹਫਤੇ ਜੋ ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿਣਗੇ?
ਬਿਲਕੁਲ ਜੀ, ਇਸ ਤਰ੍ਹਾਂ ਦੇ ਅਸੀਂ ਵੀਕਐਂਡ ਤੇ ਜਾਂ ਛੁੱਟੀ ਵਾਲੇ ਦਿਨ, ਜਿਸ ਟਾਈਮ ਲੋਕਾਂ ਨੂੰ ਵੀ ਆਪਣੇ ਕੰਮਕਾਰ ਤੋਂ ਛੁੱਟੀ ਹੋਵੇ, ਇਸ ਤਰ੍ਹਾਂ ਦੇ ਕੈਂਪ ਲਾਉਂਦੇ ਰਵਾਂਗੇ ਉਸ ਦਿਨ, ਤਾਂ ਕਿ ਲੋਕ ਆਪਣਾ ਕੰਮ ਵੀ ਕਰ ਲੈਣ ਤੇ ਜਿਹੜੀ ਕੋਈ ਉਹਨਾਂ ਦੀ ਪ੍ਰੋਬਲਮ ਹੈ ਉਹਦਾ ਹੱਲ ਵੀ ਅਸੀਂ ਕਰ ਸਕੀਏ।
ਸਰ, ਕੱਲੇ ਥਾਣਾ ਸਿਟੀ ਨਾਲ ਸੰਬੰਧਿਤ ਹੈ ਕਿ ਹੋਰ ਵੀ ਦਰਖਾਸਤ?
ਨਹੀਂ, ਇਹ ਸਬ ਡਿਵੀਜ਼ਨ ਦਾ, ਸਿਟੀ ਦੇ ਸਦਰ ਦੋਨਾਂ ਦਾ ਹੀ ਇੱਥੇ ਕੀਤਾ, ਬਾਕੀ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਹੋ ਰਿਹਾ।